ਨਾ ਨਾ, ਉੱਤੋਂ ਇੱਧਰ ਲਾ।
ਚਾਹ ਪੀ ਲਿਆ। ਬੀਬੀ ਲਾ ਕੇ ਬੀਬੀ ਬੈਠੀ।
ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਨ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ।
ਮਾਘ ਸੁੱਚੀ ਸੁ ਘਾਢੀ ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁੱਚੀ।
ਸਗਲੀ ਧਰਤੀ ਜੀ ਫਿਰੇ।
ਊਡ ਚੜੇ ਆਕਾਸ। ਜੀਉ ਪਿੰਡ ਸਭ ਤਿਸ ਕਾ। ਸਾਏ ਕੋ ਵਰਤਦਾ ਪ੍ਰਗਾਸ। ਨਾਨਕ ਤਿਸੈ ਬਸੰਤ ਹੈ, ਜੈ ਸਤਿਗੁਰ ਸੇਵ ਸਮਾਇ। ਹਰ ਊਠਾ ਮਨ ਤਨ ਸਭ ਪ੍ਰਭ ਫੜੈ।
ਨਾਲ ਹੀ ਬੋਰੀ ਭਰੀ ਜਾਏ।
ਜਬ ਕਰ ਮਾਰ ਬਤਾਰੀਆ, ਹਰ ਦਰ ਕੈ ਲੈ ਚਿਤਰਾਏ। ਗੁਰ ਮਿੱਠਾ ਸੋ ਬਾਬਾ ਹੈ, ਹਰ ਦੇਖਾ ਦੇਵ ਕਲਾਇ। ਗੁਰ ਪੂਰੇ ਹਰ ਨਾਮ ਦ੍ਰਿੜਾਇਆ,
ਪਵਿੱਤਰ ਦਿਹਾੜਾ ਮਕਰ ਸੰਕ੍ਰਾਂਤੀ ਦਾ ਹੈ, ਜੋ ਮਾਘ ਦਾ ਮਹੀਨਾ ਚੜ੍ਹਿਆ ਹੈ। ਮਾਘ ਮਜਨ ਸੰਗ ਸਾਧੂਆ, ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਨ, ਸਭਨਾ ਨੂੰ ਕਰਦਾਨ। ਅੱਜ ਪਵਿੱਤਰ ਦਿਹਾੜਾ ਹੈ, ਜੋ ਅੱਜ ਤਪ ਸਥਾਨ ਤੇ ਧੰਨ ਧੰਨ ਬਾਬਾ ਸੰਤੋਖਮਣੀ ਸਾਹਿਬ ਜੀ ਨੇ ਬਾਬਾ ਹੰਦਾਲ ਜੀ ਦੇ ਤਪ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਕੀਤੀ ਸੀ, ਜਿਸ ਨੂੰ 79 ਸਾਲ ਪੂਰੇ ਹੋ ਗਏ ਹਨ, 80ਵਾਂ ਸਾਲ ਸ਼ੁਰੂ ਹੋਇਆ ਹੈ। ਬਹੁਤ ਮਹਾਨ ਦਿਨ ਹੈ। ਔਰ ਦੂਸਰੇ ਮਹਾਨ ਦਿਨ ਹੈ ਕਿ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰੇ ਮੁਕਤਿਆਂ ਦਾ ਆਧਾਰ ਕਰਨ ਵਾਸਤੇ ਮੁਕਤਸਰ ਦੀ ਧਰਤੀ ਤੇ ਟੁੱਟੀ ਗੰਢ ਪਵੇ ਕਪਾਲ ਦਾ ਅੱਜ ਬਹੁਤ ਵੱਡਾ ਮੁਕਤਸਰ ਸਾਹਿਬ ਦਾ ਵੀ ਦਿਨ ਹੈ। ਆਓ ਆਪਾਂ ਰਲ ਮਿਲ ਕੇ ਅੱਜ ਸੰਗਰਾਂਦ ਦਾ ਦਿਹਾੜਾ ਮਨਾਈਏ। ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ, ਦੁੱਖਾਂ ਦਾ ਨਾਸ਼, ਸੁੱਖਾਂ ਦੀ ਪ੍ਰਾਪਤੀ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।